ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Happy new year.
ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰੀ ਟੀਮ, ਸ਼ੰਮੀ ਢਿੱਲੋਂ ਦੀ ਟੀਮ, ਉਹਨਾਂ ਵੱਲੋਂ।
ਸਾਡੀ ਸਾਰੀ ਟੀਮ ਵੱਲੋਂ।
ਤੇ ਹੋਰ ਸੁਣਾਓ, ਤੁਸੀਂ ਸਾਰੇ ਠੀਕ ਹੋ? ਬਹੁਤ ਠੰਡ ਪੈ ਰਹੀ ਆ।
ਥੋੜਾ ਧਿਆਨ ਰੱਖਣਾ।
ਤੇ ਜੋ ਸਾਲ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਸਾਰਿਆਂ ਦਾ ਸਾਲ ਖੁਸ਼ੀਆਂ ਭਰਾ ਰਹੇ ਤੇ ਗਿਲੇ ਸ਼ਿਕਵੇ ਸਾਰੇ ਦੂਰ ਕਰ ਦੋ।
ਬਿਲਕੁਲ,
ਸੋ
ਨਾਰਾਜ਼ਗੀ ਰੱਖਣੀ ਵੀ ਨਹੀਂ ਚਾਹੀਦੀ ਕਿੱਟੀ ਦੀਦੀ, ਕਿਸੇ ਨਾਲ ਵੀ ਨਹੀਂ ਰੱਖਣੀ ਚਾਹੀਦੀ। ਦੁਨੀਆ ਤੋਂ ਕੀ ਲੈ ਕੇ ਚਲ ਜਾਓਗੇ, ਠੀਕ ਹੈ ਨਾ?
ਸਹੀ ਗੱਲ ਆ।
ਜਦੋਂ ਜਾਓਗੇ, ਕੋਈ ਤੁਹਾਡੇ ਬਾਰੇ ਪਿਆਰ ਭਰੀਆਂ ਗੱਲਾਂ ਕਰੇ, ਕੋਈ ਚੰਗੀ ਗੱਲ ਕਰੇ, ਬਸ ਇਹੀ ਕੁਛ ਰਹਿ ਜਾਣਾ ਪਿੱਛੇ। ਜੇ ਕਹੋਗੇ ਪੈਸਾ ਧੇਲਾ ਕਮਾਈ, ਉਹ ਇੱਥੋਂ ਵੀ ਰਹਿ ਜਾਣੀ ਸਾਰੀ।
ਜਿਹੋ ਜਿਹਾ ਪਿਛਲਾ ਸਾਲ ਲੰਘਿਆ ਏ, ਪਲੀਜ਼ ਇਹੀ ਅਰਦਾਸ ਆ, ਸਾਰੇ ਹੀ ਅਰਦਾਸ ਕਰੋ ਕਿ ਇਹ ਸਾਲ ਵਿੱਚ ਉਹੋ ਜਿਹਾ ਕੁਛ ਨਾ ਹੋਵੇ।
ਕੁਛ ਨਾ ਹੋਵੇ।
ਬੜੀ ਮਾਰ ਵੱਜੀ ਹੈ ਪਿਛਲੇ ਸਾਲ ਵਿੱਚ, ਕੁਛ ਹੜ੍ਹਾਂ ਦੀ ਮਾਰ ਵੱਜੀ ਆ, ਕੁਛ ਬਲੈਕ ਆਊਟ ਦੀ ਮਾਰ ਵੱਜੀ ਆ, ਕੋਈ ਲੜਾਈ ਲੱਗ ਗਈ ਆ। ਇਸ ਸਾਲ ਵਿੱਚ ਇਹੋ ਜਿਹੀ ਕੋਈ ਚੀਜ਼ ਨਾ ਹੋਵੇ, ਕਿਉਂਕਿ ਵੇਖੋ ਕਈ ਲੋਕਾਂ ਦਾ ਹੁੰਦਾ ਵਾ ਕਿ ਜਿਨ੍ਹਾਂ ਨੇ ਰੋਜ਼ ਦਾ ਹੀ ਕਮਾ ਕੇ ਰੋਜ਼ ਦਾ ਹੀ ਖਾਣਾ
ਬਹੁਤ ਕੁਛ। ਰੋਜ਼ ਦਾ ਹੀ ਖਾਣਾ ਹੈ। ਲੋਕਡਾਊਨ ਤੋਂ ਬਾਅਦ ਜਾ ਕੇ ਨਾ ਮਸਾਂ ਹੀ ਹੁਣ ਜਾ ਕੇ ਲੋਕ ਸਟੈਂਡ ਹੋਏ ਸੀ।
ਹੁਣ ਲੋਕੀ ਸਟੈਂਡ ਹੋਏ ਸੀ।
ਤੇ ਇੱਕਦਮ ਹੀ ਮੁੜ ਕੇ ਫੇਰ ਵਿੱਚ ਕੋਈ ਨਾ ਕੋਈ ਵਿਘਨ ਪੈ ਗਿਆ, ਇਹ ਲੜਾਈ ਲੱਗ ਚਲੀ ਜੀ, ਐਦਾਂ ਹੋ ਗਿਆ ਜੀ, ਮਹਿੰਗਾਈ ਵੀ ਫਿਰ ਉਨੀ ਉਹਨਾਂ ਨੇ ਕਰਤੀ।
ਹਾਂਜੀ।
ਗਰੀਬ ਬੰਦਾ ਕਿੱਥੋਂ ਖਾਏਗਾ? ਜਿਹੜਾ ਰੋਜ਼ ਦਾ ਕਮਾ ਕੇ ਖਾ ਰਿਹਾ ਹੈ, ਉਹ ਕੀ ਕਰੇਗਾ? ਪਹਿਲਾਂ ਤਾਂ ਆਪਣੀ ਰਾਸ ਕਿੱਥੋਂ ਲੈ ਕੇ ਆਏਗਾ ਕਮਾਉਣ ਵਾਸਤੇ, ਇਹ ਵੀ ਸੋਚਣਾ ਚਾਹੀਦਾ ਹੈ।
ਹਾਂਜੀ।
ਅਮੀਰ ਹੋਰ ਅਮੀਰ ਹੋਈ ਜਾਂਦੇ ਆ, ਗਰੀਬ ਹੋਰ ਗਰੀਬ ਹੋਈ ਜਾਂਦੇ ਆ ਵਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਲੀਜ਼ ਅਰਦਾਸ ਕਰਿਆ ਕਰੋ, ਆਪਣੇ ਲਈ ਵੀ ਕਰੋ ਤੇ ਦੂਜਿਆਂ ਲਈ ਵੀ ਕਰਿਆ ਕਰੋ ਕਿ ਇਹੋ ਜਿਹਾ ਕੋਈ ਵੀ ਇਹੋ ਜਿਹਾ ਟਾਈਮ ਨਾ ਆਵੇ ਕਿ ਜਿਹਦੇ ਵਿੱਚ ਵੀ ਇੰਨੀ ਕੁ ਤੰਗੀ ਝੱਲਣੀ ਪਵੇ।
ਬਿਲਕੁਲ।
ਬੜੀ ਤੰਗੀ ਵੇਖੀ ਆ, ਬੜੇ ਮਜਬੂਰ ਲੋਕ ਵੀ ਵੇਖੇ ਆ, ਪਰ ਸਾਡਾ ਪੰਜਾਬ ਖੜਾ ਰਿਹਾ ਵਾ।
ਬਿਲਕੁਲ ਖਲੋਤਾ ਰਿਹਾ ਜੀ।
ਹਾਂਜੀ।
ਪਰ ਅੱਛਾ, ਮੈਂ ਨਾ ਅਹ, ਸਾਰਿਆਂ ਲਈ ਨਹੀਂ, ਇਹ ਗੱਲ ਕਿਸੇ ਕਿਸੇ ਵਾਸਤੇ ਹੀ ਹੈ। ਕੁਝ ਲੋਕ ਨਾ ਮਤਲਬ ਕਿਸ ਤਰ੍ਹਾਂ ਸੇਵਾ ਕਰਨਗੇ ਕਿ ਜਿਹੜੇ ਰੱਜੇ ਹੋਣਗੇ ਨਾ ਆਪਣੇ ਘਰ ਜਾਂ ਜਿੰਨਾ ਕੋ ਫੇਰ ਵੀ ਕੰਮ ਕਰਨ ਦਾ ਕੋਈ ਸਾਧਨ ਹੈਗਾ, ਸਭ ਕੁਝ ਠੀਕ ਹੈ, ਉਹਨਾਂ ਨੂੰ ਹੀ ਹੋਰ ਸੇਵਾ ਆਪਣੀ ਦੇ ਕੇ ਨਾ, ਮਤਲਬ ਜੋ ਵੀ ਉਹਨਾਂ ਨੂੰ ਹੈਲਪ ਦੇ ਤੌਰ ਤੇ ਕੁਝ ਦੇਣਗੇ, ਉਹਨਾਂ ਨੂੰ ਹੋਰ ਤਾਂ ਕਰੀ ਜਾਣਗੇ।
ਹਾਂਜੀ।
ਚਲੋ ਉਹਨਾਂ ਨੂੰ ਤਾਂ ਕਰਨਾ ਠੀਕ ਹੈ, ਪਰ ਮੈਂ ਕਹਿੰਨੀ ਆ ਕਿ ਜਿੰਨਾ ਕੋ ਕੋਈ ਸਾਧਨ ਨਹੀਂ ਕਿਸੇ ਚੀਜ਼ ਦਾ, ਕੰਮ ਦਾ, ਕਿਤੇ ਆਉਣ ਜਾਣ ਦਾ, ਕਿਤੇ ਰਹਿਣ ਦਾ, ਅਸਲੀ ਸੇਵਾ ਉਧਰ ਲਾਓ ਜਿੰਨਾ ਕੋ ਕੋਈ ਚਾਰਾ ਨਹੀਂਗਾ ਕਿਸੇ ਚੀਜ਼ ਦਾ।
ਉਹ ਕਹਿੰਦੇ
ਪਲੀਜ਼ ਨਵੇਂ ਸਾਲ ਤੇ ਇੱਕ ਨਵੀਂ ਸੋਚ ਬਣਾਓ।
ਸੋ ਜਿੰਨਾ ਕੋ ਰੁਜ਼ਗਾਰ ਨਹੀਂ ਹੈਗਾ, ਤੁਹਾਨੂੰ ਪਤਾ ਹੈ ਤੁਹਾਡੇ ਜਾਣਨ ਵਾਲੇ ਆ, ਉਹਨਾਂ ਨੂੰ ਰੁਜ਼ਗਾਰ ਦਿਓ।
ਰੁਜ਼ਗਾਰ ਦਿਓ। ਕਿਸੇ ਨੂੰ ਚਾਰ ਪੈਸੇ ਦੇ ਕੇ, ਮਦਦ ਦੇ ਕੇ ਬਾਅਦ ਚੋਂ ਇੱਕ ਦੂਜੇ ਨਾਲ ਲੜਾਈ ਝਗੜਾ, ਬੋਲ ਚਾਲ ਬੰਦ ਕਰਨ ਦੇ ਬਜਾਏ ਨਾ ਉਹਨੂੰ ਕੰਮ ਲਈ ਗਾਂਹ ਲਾ ਦਿਓ ਕਿ ਬੇ- ਦੇਖ ਭਰਾ, ਤੈਨੂੰ ਅਸੀਂ ਪੈਸੇ ਨਹੀਂ ਦਵਾਂਗੇ, ਪੈਸੇ ਹੈਗੇ ਨੇ, ਪਰ ਅਸੀਂ ਤੈਨੂੰ ਕੰਮ ਲਵਾਉਂਦੇ ਆ, ਤੂੰ ਕੰਮ ਕਰ, ਖੁਦ ਕਮਾ, ਨਾਲ ਸਾਡੀ ਵੀ ਥੋੜੀ ਸਿਫਤ ਕਰੇਗਾ, ਨਾਲ ਆਪਣੇ ਆਪ 'ਚ ਵੀ ਕਦਰ ਮਹਿਸੂਸ ਕਰੇਗਾ ਕਿ ਕਿਵੇਂ ਕੋ ਮੰਗ ਕੇ ਨਹੀਂ ਖਾ ਰਿਹਾ।
ਕਿਉਂਕਿ- ਨਾਲੇ
ਇਹ ਨਵੀਂ ਸੋਚ ਹੈ, ਤੁਸੀਂ ਇਸ ਬਾਰੇ ਕੀ ਕਹਿੰਦੇ ਹੋ?
ਇੱਕ ਚੀਜ਼ ਹੋ ਰਿਹਾ, ਕਹਿੰਦੇ ਆ ਨਾ ਦਸਵੰਤ ਦੋ।
ਬਿਲਕੁਲ।
ਦਸਵੰਤ ਕੱਢੋ। ਕੱਲਾ ਦਸਵੰਤ ਪੈਸੇ ਦਾ ਨਹੀਂ ਹੁੰਦਾ।
ਬਿਲਕੁਲ।
ਸਮੇਂ ਦਾ ਦਸਵੰਤ ਵੀ ਬੜੀ ਵੱਡੀ ਚੀਜ਼ ਹੈਗੀ ਜੀ।
ਬਹੁਤ ਵੱਡੀ।
ਕਿਸੇ ਲਈ ਸਮਾਂ ਕੱਢਣਾ, ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ, ਜੇ ਕੋਈ ਤੁਹਾਡੇ ਕੋਲ ਆਇਆ ਤਾਂ ਆਪਣਾ ਸਮਾਂ ਕੱਢ ਕੇ ਆਇਆ ਹੈ, ਉਹਦੀ ਕਦਰ ਕਰਿਆ ਕਰੋ।
ਬਿਲਕੁਲ। ਕਦਰ ਕਰੋ। ਹਰ ਚੀਜ਼ ਚ ਗੁਰਬਾਣੀ ਦੇ ਵਿੱਚ ਨਾ, ਹਰ ਚੀਜ਼ ਵਿੱਚ ਅਹ, ਇੱਕ ਚੰਗੀ ਚੀਜ਼ ਨੂੰ ਗਿਣਿਆ ਗਿਆ ਵਾ। ਇਹ ਨਹੀਂ ਕਿ ਤੁਸੀਂ ਬਹਿ ਗਏ ਹੋ ਨਹਾ ਧੋ ਕੇ ਬਈ ਪਾਠ ਕਰਨ ਲੱਗੇ ਆ, ਉਸ ਤੋਂ ਬਾਅਦ ਵੀ ਕਚਰ ਕਚਰ ਕਲੇਸ਼ ਘਰ ਚ ਪਾਇਆ, ਫਲਾਣਿਆ ਤੂੰ ਕਿੱਥੇ ਚੱਲਿਆ, ਨੀ ਤੂੰ ਕੰਮ ਨਹੀਂ ਕੀਤਾ, ਵੇ ਤੂੰ ਬਹਿ ਜਾ, ਮਾਰ ਕੁੱਟ, ਗਾਲੀ ਗਲੋਚ, ਇਹ ਕੀ ਮਤਲਬ ਹੋਇਆ?
ਇਹ
ਫੋਨ ਕਰਕੇ ਸਭ ਨੂੰ ਹੈਪੀ ਨਿਊ ਇਅਰ, ਵਧਾਈਆਂ, ਪਾਰਟੀ ਕਰਨੀ ਆ, ਇਕੱਠੇ ਬਹਿ ਕੇ ਖਾਣਾ ਪੀਣਾ, ਔਰ ਤੂੰ ਧੜੱਕਾ ਆਪਣੇ ਘਰ ਚਾਰ ਦੀਵਾਰੀ ਦੇ ਵਿੱਚ ਰੱਖਣਾ, ਇਹ ਚੰਗਾ ਕੰਮ ਨਹੀਂ। ਪਲੀਜ਼ ਇਸ ਚੀਜ਼ ਨੂੰ ਬਦਲੋ।
ਸੋ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ।
ਬਿਲਕੁਲ, ਰੋਜ਼ ਦਾ ਅਸੀਂ ਇੱਕ ਛੋਟਾ ਜਿਹਾ ਵਲੋਗ ਜ਼ਰੂਰ ਪਾਇਆ ਕਰਾਂਗੇ ਜਿਸ ਵਿੱਚ ਅਸੀਂ ਬਦਲਾਵ ਕਹਿੰਦੇ ਆ।
ਹਾਂਜੀ।
ਪਹਿਲਾਂ ਅਸੀਂ ਬਦਲਾਵ ਕਰਾਂਗੇ ਆਪਣੇ ਆਪ 'ਚ, ਫਿਰ ਅਸੀਂ ਤੁਹਾਡੇ ਤੋਂ ਉਮੀਦ ਰੱਖਦੇ ਹਾਂ। ਸੋ ਸਾਡੀ ਇਸ ਵੀਡੀਓ 'ਚ ਦੋ ਤਿੰਨ ਮੈਸੇਜ ਵੀ ਹੈਗੇ ਨੇ ਬਦਲਾਵ ਦੇ ਕਿ ਆਪਣੇ 'ਚ ਥੋੜੇ ਬਦਲਾਵ ਲੈ ਕੇ ਆਓ, ਕੁਝ ਚੰਗਿਆਈਆਂ ਕਰੋ। ਆਪਸ 'ਚ ਰਲ ਮਿਲ ਕੇ ਤਾਂ ਤੁਸੀਂ ਬੜਾ ਕੁਝ ਕਰ ਲੈਂਦੇ, ਪਾਰਟੀਆਂ, ਅੱਜ ਫੰਕਸ਼ਨ ਕਰ ਲਿਆ, ਅੱਜ ਖਾ ਲਈਏ, ਪੈਸੇ ਦਾ ਉਜਾੜਾ। ਪਰ ਅਸੀਂ ਉਹੀ ਅਹ, ਦੇਖੋ ਨਾ, ਸੌ ਪੰਜਾਹ ਰੁਪਏ ਦੀ ਪਤੰਗ ਅਸੀਂ ਉਡਾ ਕੇ ਉਹ ਨੋਟ ਬਰਬਾਦ ਕਰ ਦਿੰਦੇ ਹਾਂ।
ਬਰਬਾਦ ਕਰ
ਪਰ ਉਹੀ ਸੌ ਪੰਜਾਹ ਅਸੀਂ ਕਿਸੇ ਦੀ ਮਦਦ ਲਈ ਉਹਦੀ ਤਲੀ ਤੇ ਨਹੀਂ ਧਰਦੇ। ਫਿਰ ਆਪਾਂ ਇਹ ਵੀ ਦੇਖਦੇ ਹਾਂ ਕਿ ਫਲਾਣਾ ਇਹ ਕੰਮ ਕਰਦਾ ਵੇ, ਉਹਨੂੰ ਇਹਦੀਆਂ ਲੱਤਾਂ ਖਿੱਚ ਕੇ ਥੱਲੇ ਲਿਆਈਏ। ਅਰੇ ਤਰੱਕੀ ਦਾ ਰਸਤਾ ਕਿਸੇ ਨੂੰ ਦੋਗੇ ਤੇ ਮਹਾਰਾਜ ਤੁਹਾਡੀ ਵੀ ਤਰੱਕੀ ਕਰੇਗਾ।
ਹਮ ਤਰੱਕੀ ਕਰੇਗਾ।
ਸੋ ਇਹ ਸੋਚ ਲਈ ਨਾ ਥੋੜਾ ਸਾਡੇ ਨਾਲ ਤੁਸੀਂ ਖਲੋਵੋ, ਸਾਥ ਦਿਓ। ਔਰ ਮੈਸੇਜ ਤੁਹਾਨੂੰ ਕਿੱਦਾਂ ਦਾ ਲੱਗਿਆ ਪਲੀਜ਼ ਦੱਸਣਾ।
ਹਮ।
ਔਰ ਮੇਨ ਮੈਸੇਜ ਸੀ ਨਵੇਂ ਸਾਲ ਲਈ ਕਿ ਨਵੇਂ ਸਾਲ ਤੇ ਨਵੇਂ ਸਾਲ ਤੇ ਇੱਕ ਨਵੀਂ ਸੋਚ ਬਣਾ ਕੇ ਰੱਖੋ। ਕਿੱਦਾਂ ਦੀ ਲੱਗੀ ਵੀਡੀਓ ਪਲੀਜ਼ ਦੱਸਣਾ ਜ਼ਰੂਰ। ਕਿੱਟੀ ਮੈਡਮ, ਪਹਿਲਾਂ ਕਮੈਂਟ ਤੁਹਾਡਾ ਆਉਣਾ ਚਾਹੀਦਾ।
ਤੇ ਕਮੈਂਟ ਮੇਰਾ ਵੀ ਆਏਗਾ ਤੇ ਸੋ ਆਪਣੇ ਯੂਟਿਊਬਰ ਜਿਹੜੇ ਫੈਮਿਲੀ ਸਾਡੇ ਨਾਲ ਜੁੜੀ ਹੈ ਉਹਨਾਂ ਤੇ ਵੀ ਆਣਗੇ। ਤੇ ਅੱਜ ਸਾਨੂੰ ਇੱਕ ਕਮੀ ਬੜੀ ਮਹਿਸੂਸ ਹੁੰਦੀ ਆ, ਉਹ ਕਮੀ ਸਾਡੀ ਕੋਈ ਨਹੀਂ ਪੂਰੀ ਕਰ ਸਕਦਾ,
ਬਿਲਕੁਲ, ਉਹ ਕਮੀ ਪੂਰੀ ਕਰ ਸਕਦਾ, ਉਹ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਹੈ।
ਕਿਉਂਕਿ ਅਸੀਂ ਅੱਜ ਵੀ ਆਪਣੇ ਆਸ-ਪਾਸ ਵੇਖਦੇ ਆ ਨਾ, ਸਾਨੂੰ ਐ ਮਹਿਸੂਸ ਹੁੰਦਾ ਕਿ ਸਾਡੇ ਕੋਲ ਹੀ ਆ।
ਬਿਲਕੁਲ
ਸੋ ਜਾਣਨ ਵਾਲੇ ਸਮਝ ਗਏ ਹੋਗੇ, ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਬਾਰ-ਬਾਰ ਕਹਿੰਦੇ ਨਾਂ ਲਿਆ ਨਹੀਂ ਜਾਂਦਾ।
ਬਿਲਕੁਲ, ਤੁਸੀਂ ਸਮਝ ਗਏ ਹੋ।
ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਨਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਔਰ happy new year.
Happy new year ਜੀ।